JALALABAD ਹਲਕੇ ਦੇ ਪਿੰਡ ਹਜਾਰਾ ਰਾਮ ਸਿੰਘ ਵਾਲਾ ਦੇ ਇੱਕ ਨਸ਼ਾ ਤਸਕਰ ਨੂੰ ਪੁਲਿਸ ਨੇ ਕੀਤਾ ਕਾਬੂ, ਜਿਸ ਦੇ ਕੋਲੋਂ ਇੱਕ ਕਿਲੋ ਹੈਰੋਇਨ ਹੋਈ ਬਰਾਮਦ। ਜਾਣਕਾਰੀ ਦਿੰਦੇ ਹੋਏ ਫਾਜ਼ਿਲਕਾ ਪੁਲਿਸ ਨੇ ਦੱਸਿਆ ਕਿ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਹੈਰੋਇਨ ਮੰਗਵਾਈ ਜਾ ਰਹੀ ਸੀ, ਜਿਸ ਦੀ ਸੂਚਨਾ ਮਿਲਣ ਤੇ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਬੀਤੇ ਦਿਨੀ ਸਾਢੇ ਸੱਤ ਕਿਲੋ ਹੈਰੋਇਨ ਮੰਗਵਾਈ ਗਈ ਸੀ ਅਤੇ ਇਹਨਾਂ ਤਿੰਨਾਂ ਲੋਕਾਂ ਦੇ ਵੱਲੋਂ ਇਹ ਵੰਡ ਲਈ ਗਈ ਸੀ। ਇਹ ਸ਼ਖਸ ਜਿਸ ਨੂੰ ਕਾਬੂ ਕੀਤਾ ਗਿਆ, ਇਹ ਸੁਖੇਰਾ ਦੀ ਹੱਦ ਤੋਂ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਦੇ ਕੋਲੋਂ ਇੱਕ ਕਿਲੋ ਹੈਰੋਇਨ ਮਿਲੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਦੀ ਉਮਰ ਮਹਿਜ਼ ਤੇਈ ਤੋਂ ਚੌਵੀ ਸਾਲ ਹੈ। ਪੁਲਿਸ ਨੇ ਦੱਸਿਆ ਹੈ ਕਿ ਜਲਦ ਅਮੀਰ ਹੋਣ ਦੇ ਚੱਕਰ ਦੇ ਵਿੱਚ ਇਹਨਾਂ ਦੇ ਵੱਲੋਂ ਇਹ ਗਲਤ ਧੰਦਾ ਕੀਤਾ ਜਾ ਰਿਹਾ ਸੀ। ਪੁਲਿਸ ਦੇ ਵੱਲੋਂ ਖੁਲਾਸਾ ਕਰਦੇ ਹੋਏ ਦੱਸਿਆ ਗਿਆ ਹੈ ਕਿ ਇਹਨਾਂ ਦੇ ਵੱਲੋਂ ਜਾਅਲੀ ਨੰਬਰ ਨੈੱਟ ਤੇ ਤਿਆਰ ਕਰ ਪਾਕਿਸਤਾਨ ਬੈਠੇ ਤਸਕਰਾਂ ਦੇ ਨਾਲ ਸੰਪਰਕ ਕੀਤਾ ਜਾਂਦਾ ਸੀ ਅਤੇ ਉਹਨਾਂ ਨੂੰ ਲੋਕੇਸ਼ਨ ਦੱਸੀ ਜਾਂਦੀ ਸੀ, ਜਿਸ ਤੋਂ ਬਾਅਦ ਤਸਕਰਾਂ ਦੇ ਵੱਲੋਂ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਹੈਰੋਇਨ ਇੱਧਰ ਭੇਜ ਦਿੱਤੀ ਜਾਂਦੀ ਸੀ। ਪੁਲਿਸ ਨੇ ਦੱਸਿਆ ਹੈ ਕਿ ਇਸ ਮਾਮਲੇ ਦੇ ਵਿੱਚ ਕੁੱਲ ਤਿੰਨ ਲੋਕ ਸ਼ਾਮਲ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ, ਬਾਕੀਆਂ ਦੀ ਭਾਲ ਜਾਰੀ ਹੈ।
ਜੀ ਸਰ, ਕਿਸ ਵਾਸਤੇ ਜਿਹੜੀ ਅੱਜ ਪ੍ਰੈਸ ਕਾਨਫਰੰਸ?
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਜਾਦਵ ਜੀ ਆਈਪੀਐਸ, ਸ੍ਰੀ ਸਵਪਨ ਸ਼ਰਮਾ ਜੀ ਆਈਪੀਐਸ, ਡੀਆਈਜੀ ਫਿਰੋਜ਼ਪੁਰ ਰੇਂਜ ਜੀ ਦੀ ਦਿਸ਼ਾ ਨਿਰਦੇਸ਼ ਤੇ ਯੋਗ ਅਗ- ਅਗਵਾਈ ਹੇਠ, ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਦੀ ਯੋਗ ਰਹਿਨੁਮਾਈ ਹੇਠ ਸਾਡੀ ਸੀਆਈਏ ਟੂ ਦੀ ਟੀਮ, ਇੰਸਪੈਕਟਰ ਪਿੰਦਰਪਾਲ ਸਿੰਘ ਤੇ ਉਸ ਦੀ ਟੀਮ ਨੂੰ ਉਸ ਵੇਲੇ ਬੜੀ ਵੱਡੀ ਕਾਮਯਾਬੀ ਮਿਲੀ, ਜਦੋਂ ਸੀਆਈਏ ਟੂ ਦੀ ਪੁਲਿਸ ਪਾਰਟੀ ਗਸ਼ਤ ਦੌਰਾਨ ਪਿੰਡ ਸੁਖੇਰਾ ਬੋਦਲਾ ਤੋਂ ਫੱਤੂ ਵਾਲੇ ਨੂੰ ਜਾ ਰਹੀ ਸੀ, ਤਾਂ ਸੁਖੇਰਾ ਬੋਦਲਾ ਦੀ ਹੱਦ ਦੇ ਵਿੱਚ ਇਹਨਾਂ ਨੂੰ ਮਨਪ੍ਰੀਤ ਸਿੰਘ ਉਰਫ ਮਨੀ ਵਾਸੀ ਹਜ਼ਾਰਾ ਰਾਮ ਸਿੰਘ ਵਾਲਾ ਪਾਸੋਂ ਇੱਕ ਕਿਲੋ ਹੈਰੋਇਨ ਬਰਾਮਦ ਹੋਈ, ਜਿਹਦੇ ਸਬੰਧ ਵਿੱਚ ਮੁਕੱਦਮਾ ਨੰਬਰ ਛੱਬੀ ਅਧੀਨ ਧਾਰਾ ਇੱਕੀ ਸੀ ਐਨਡੀਪੀਐਸ ਐਕਟ ਥਾਣਾ ਸਦਰ ਜਲਾਲਾਬਾਦ ਦਰਜ ਰਜਿਸਟਰ ਕਰਕੇ ਦੋਸ਼ੀ ਨੂੰ ਹਸਬ ਜ਼ਾਬਤਾ ਅਨੁਸਾਰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਮੁਕੱਦਮੇ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੋਈ ਕਿ ਇਹ ਬੰਦਾ ਮਨਪ੍ਰੀਤ ਮਨੀ ਤੇ ਇਸ ਦੇ ਆਪਣੇ ਹੋਰ ਸਾਥੀ ਪ੍ਰਿੰਸ ਤੇ ਜੌਨੀ, ਦੋਨੇ ਉਹ ਵੀ ਹਜ਼ਾਰਾ ਰਾਮ ਸਿੰਘ ਦੇ ਜਿਹੜੇ ਹੈ, ਇਹਨਾਂ ਨੇ ਰਲ ਕੇ ਕੁਝ ਦਿਨ ਪਹਿਲਾਂ ਪਾਕਿਸਤਾਨ ਤੋਂ ਡਰੋਨ ਰਾਹੀਂ ਕਰੀਬ ਸਾਢੇ ਸੱਤ ਕਿਲੋ ਦੇ ਲਾਗੇ ਅਫੀਮ ਜਿਹੜੀ ਆ ਆਪਣੇ ਹੈਰੋਇਨ ਬਰਾਮਦ ਕਰਾਈ, ਆਪਣੇ ਮੰਗਵਾਈ ਸੀ। ਜਿਹੜੀ ਇਹ ਹੈਰੋਇਨ ਸੀ, ਇਹਦੇ ਵਿੱਚੋਂ ਪੰਜ ਕਿਲੋ ਸੱਤ ਸੌ ਤੀਹ ਗ੍ਰਾਮ ਹੈਰੋਇਨ ਜਿਹੜੀ ਹੈ, ਉਹ ਆਲਰੇਡੀ ਪਹਿਲਾਂ ਹੀ ਐਸ ਐਸ ਓ ਸੀ ਫਾਜ਼ਿਲਕਾ ਵੱਲੋਂ ਬਰਾਮਦ ਕੀਤੀ ਗਈ ਸੀ, ਪਰੰਤੂ ਉਹਦੇ ਵਿੱਚ ਕਿਸੇ ਮੁਲਜ਼ਮ ਬਾਰੇ ਪਤਾ ਨਹੀਂ ਸੀ ਲੱਗਾ। ਮੁਲਜ਼ਮ ਨੇ ਦੌਰਾਨੇ ਪੁੱਛਗਿੱਛ ਇਸ ਮੁਕੱਦਮਾ ਵਿੱਚ ਦੱਸਿਆ ਕਿ ਅਸੀਂ ਤਿੰਨਾਂ ਨੇ, ਮਨਪ੍ਰੀਤ ਮਨੀ, ਪ੍ਰਿੰਸ ਤੇ ਜੋਨੀ, ਰਲ ਕੇ ਪਾਕਿਸਤਾਨ ਤੋਂ ਇਹ ਡਰੋਨ ਰਾਹੀਂ ਹੈਰੋਇਨ ਮੰਗਾਈ ਸੀ, ਜਿਹਦੇ ਵਿੱਚੋਂ ਬਾਕੀ ਫੜੀ ਗਈ। ਇਹ ਜਿਹੜੀ ਸੀ ਇਹਦੇ ਹਿੱਸੇ ਆਈ ਸੀਗੀ, ਇਹ ਇਹਦੇ ਕੋਲ ਰਿਕਵਰ ਹੋ ਚੁੱਕੀ ਹੈ। ਮੁਕੱਦਮਾ ਦੇ ਵਿੱਚ ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ, ਉਹ ਅਸੀਂ ਲੱਭ ਰਹੇ ਹਾਂ।
ਸਰ, ਇਸ ਮੁਜਰਮ ਦੇ ਉੱਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ?
ਨਹੀਂ, ਇਹ ਤੇ ਹੋਰ ਪਹਿਲਾਂ ਕੋਈ ਮੁਕੱਦਮਾ ਦਰਜ ਹੋਣ ਸੰਬੰਧੀ ਕੋਈ ਸੂਚਨਾ ਨਹੀਂ ਮਿਲੀ।
ਇਹ ਸਰ ਕਿੱਥੇ ਦਾ ਵਾਸੀ ਹੈਗਾ ਇਹ?
ਇਹ ਹਜ਼ਾਰਾ ਰਾਮ ਸਿੰਘ ਵਾਲਾ, ਥਾਣਾ ਸਦਰ ਜਲਾਲਾਬਾਦ।
ਕਿੰਨੀ ਕੁ ਉਮਰ ਹੈ ਸਰ ਮੁਜਰਮ ਦੀ?
ਇਹਦੀ ਉਮਰ ਹੋਊਗੀ ਕਰੀਬ ਪੱਚੀ ਕੁ ਸਾਲ, ਕਰੀਬ ਤੇਈ ਤੋਂ ਚੌਵੀ ਸਾਲ ਇੱਥੇ ਕੀ ਉਮਰ ਹੈ ਇਹਦੀ।
ਇਹ ਸਰ ਕਿਵੇਂ ਮੰਗਵਾਈ ਸੀ ਇਹਨੇ? ਕੋਈ WhatsApp ਦੁਆਰਾ ਮੰਗਵਾਈ ਸੀ ਕਿ ਇਹਨੂੰ ਕਾਲ ਵਗੈਰਾ ਕੋਈ ਕੀਤੀ ਗਈ?
ਇਹਨਾਂ ਨੇ ਆਪਣੇ ਮੋਬਾਈਲ ਦੇ ਉੱਤੇ ਵਰਚੁਅਲ ਨੰਬਰ ਬਣਾਏ ਆ। ਉਹਨਾਂ ਨੰਬਰਾਂ ਰਾਹੀਂ ਜਿਹੜਾ ਇਹ, ਜਿਹਨੂੰ ਸੈਕਿੰਡ ਲਾਈਨ ਨੰਬਰ ਵੀ ਕਹਿ ਦਿੰਦੇ ਆ, ਉਹਨਾਂ ਨੰਬਰਾਂ ਰਾਹੀਂ ਇਹ ਪਾਕਿਸਤਾਨ ਦੇ ਸਮਗਲਰਾਂ ਨਾਲ ਗੱਲ ਕਰਦੇ ਸੀ। ਉਹਨਾਂ ਨਾਲ ਗੱਲ ਕਰਾ ਕੇ ਇਧਰੋਂ ਇਹ ਲੋਕੇਸ਼ਨ ਭੇਜਦੇ ਸੀ, ਉਧਰੋਂ ਉਹ ਸਮਾਨ ਭੇਜ ਦਿੰਦੇ ਸੀ ਡਰੋਨ ਰਾਹੀਂ। ਇਹ ਇਹਨਾਂ ਦੀ ਜਿਹੜੀ ਹੈਰੋਇਨ ਮੰਗਾਉਣ ਦੀ ਮੋਡਸ ਆਪਰੈਂਡੀ ਸੀ।
ਇਹ ਪਹਿਲਾਂ ਵੀ ਸਰ ਇਹਨਾਂ ਨੇ ਕੋਈ ਮੰਗਾਈ ਗਈ ਹੈ?
ਇਹ ਹਾਲੀ ਪੁੱਛਗਿੱਛ ਦਾ ਵਿਸ਼ਾ ਜੀ, ਇਹਨਾਂ ਦੀ ਤਫਤੀਸ਼ ਕਰ ਰਹੇ ਹਾਂ। ਜੇ ਕੋਈ ਹੋਰ ਗੱਲ ਨਿਕਲੀ, ਫਿਰ ਤੁਹਾਨੂੰ ਜ਼ਰੂਰ ਦੱਸਾਂ।
ਸਰ, ਨਸ਼ਾ ਤਸਕਰਾਂ ਦੇ ਜਿਵੇਂ ਮਕਾਨ ਢਾਏ ਜਾ ਰਹੇ ਨੇ, ਇਹਨਾਂ ਦੇ ਉੱਪਰ ਵੀ ਕੋਈ ਪ੍ਰਾਪਰਟੀ ਦਾ ਵੀ ਇਸ ਤਰ੍ਹਾਂ ਦਾ ਕੋਈ ਕਾਰਵਾਈ ਹੋਏਗੀ?
ਬਿਲਕੁਲ ਜੀ, ਜੋ ਜਾਬਤਾ ਦੇ ਵਿੱਚ ਜੋ ਵੀ ਗੱਲ ਹੋਈ, ਉਹ ਬਿਲਕੁਲ ਕੀਤੀ ਜਾਊਗੀ। ਜਿਹੜੀ ਇਹਨਾਂ ਨੇ ਅਜਿਹੇ ਧੰਦਿਆਂ ਤੋਂ ਪ੍ਰਾਪਰਟੀ ਬਣਾਈ ਹੋਊਗੀ, ਉਹਨੂੰ ਅਠਾਹਠ ਐਫ ਤਹਿਤ ਜਿਹੜੀ ਆ ਕੰਪੀਟੈਂਟ ਅਥਾਰਟੀ ਨੂੰ ਭੇਜ ਕੇ ਸੀਜ ਵੀ ਕਰਾਇਆ ਜਾਊਗਾ।
ਸਰ, ਅੱਗੇ ਕਿੱਥੇ ਸਪਲਾਈ ਕੀਤੀ ਜਾਣੀ ਸੀ ਜੀ?
ਇਹ ਜਾਂਚ ਦਾ ਵਿਸ਼ਾ ਜੀ, ਇਹ ਤਫਤੀਸ਼ ਦਾ ਵਿਸ਼ਾ ਹੈ, ਇਹ ਅਸੀਂ ਤੁਹਾਡੇ ਕੋਲ ਸ਼ੇਅਰ ਨਹੀਂ ਕਰ ਸਕਦੇ। ਸਾਡੀ ਇਹਦੇ ਨਾਲ ਇਨਵੈਸਟੀਗੇਸ਼ਨ ਪ੍ਰਭਾਵਿਤ ਹੋ ਸਕਦੀ।
ਜੀ।
ਸਰ, ਨੌਜਵਾਨ ਸਾਹਮਣੇ ਆਏ ਨੇ, ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ?
ਅਸੀਂ ਤੇ ਆਪਦੇ ਮਾਧਿਅਮ ਰਾਹੀਂ ਸਾਰੀ ਨੌਜਵਾਨ ਪੀੜ੍ਹੀ, ਬਾਕੀ ਵੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਮਾੜੇ ਧੰਦੇ ਛੱਡ ਕੇ ਚੰਗੇ ਕੰਮ ਕਰੋ, ਜਿਹਦੇ ਨਾਲ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਨਾਮ ਰੌਸ਼ਨ ਹੋਵੇ, ਤੁਹਾਡੇ ਤੇ ਤੁਹਾਡੇ ਦੇਸ਼ ਦਾ ਜਿਹੜਾ ਹੈ ਭਵਿੱਖ ਵਧੀਆ ਹੋਵੇ।
ਕਾਰਨ ਕੀ ਮੰਨਦੇ ਹੋ ਸਰ, ਲੋਕ ਜਿਹੜੇ ਨੌਜਵਾਨ ਨੇ ਇਸ ਨਸ਼ੇ ਦੇ, ਕੀ ਕਾਰਨ ਮੰਨਿਆ ਜਾਂਦਾ ਪੁਲਿਸ ਵੱਲੋਂ?
ਐਕਚੁਅਲੀ ਤਾਂ ਕੀ ਹੈ ਕਿ ਨਸ਼ਿਆਂ ਦੇ ਵਿੱਚ ਜਿਹੜਾ ਥੋੜੀ ਮਿਹਨਤ ਕਰਨ ਦੇ ਨਾਲ ਜ਼ਿਆਦਾ ਪੈਸੇ ਬਚਦੇ ਆ। ਨੌਜਵਾਨ ਜਿਹੜੇ ਆ, ਉਹ ਜਲਦੀ ਅਮੀਰ ਹੋਣ ਦੀ ਲਾਲਸਾ ਦੇ ਵਿੱਚ ਇਸ ਗਲਤ ਧੰਦੇ ਦੇ ਵਿੱਚ ਫਸ ਜਾਂਦੇ ਆ।
ਸਰ, ਜੇ ਇਹਦੀ ਮਾਰਕੀਟ ਵੈਲਿਊ ਦੀ ਅ, ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਮਾਰਕੀਟ ਵੈਲਿਊ ਹੈ ਇੰਟਰਨੈਸ਼ਨਲ ਦੇ ਵਿੱਚ?
ਕਰੀਬ ਚਾਰ ਕਰੋੜ ਜਿਹੜੀ ਇੰਟਰਨੈਸ਼ਨਲ ਮਾਰਕੀਟ, ਜਿਹੜੀ ਅਸੀਂ ਅਖਬਾਰਾਂ 'ਚ ਸੁਣ ਰਹੇ ਹਾਂ ਜਾਂ ਟੀਵੀ ਤੇ ਸੁਣ ਰਹੇ ਹਾਂ, ਉਹ ਬਣਦੀ।
ਕਿੰਨੇ ਆਰੋਪੀ ਸਰ ਅ, ਹੋਏ ਆ?
ਇਹਦੇ ਵਿੱਚ ਇੱਕ ਆਰੋਪੀ ਗ੍ਰਿਫਤਾਰ ਹੋਇਆ ਜੀ।
ਕਿਹੜੀ ਕਿਹੜੀ ਸਰ ਧਾਰਾ ਲਾਈ ਗਈ ਹੈ?
ਇੱਕੀ ਸੀ ਐਨਡੀਪੀਐਸ ਐਕਟ।
ਬਾਕੀ ਹੋਰ ਅ, ਪੜਤਾਲ ਜਾਰੀ ਹੈ ਜੀ?
ਬਿਲਕੁਲ, ਤਫਤੀਸ਼ ਜਾਰੀ ਹੈ ਜੀ। ਜੇ ਕੋਈ ਹੋਰ ਨਵੀਂ ਗੱਲ ਆਈ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਕੋਈ ਕੋਈ ਡਰੱਗ ਮਨੀ ਵੀ ਬਰਾਮਦ ਹੋਈ ਹੈ ਜੀ?
ਨਹੀਂ, ਇਹ 'ਚ ਕੋਈ ਡਰੱਗ ਨਹੀਂ।
ਕੋਈ ਹਥਿਆਰ ਵਗੈਰਾ ਜੀ?
ਨਹੀਂ ਜੀ।
ਕੋਈ ਮੋਬਾਈਲ ਵਗੈਰਾ ਵੀ ਬਰਾਮਦ ਕੀਤਾ ਗਿਆ ਸਰ?
ਹਾਂ, ਮੋਬਾਈਲ ਹੈਗਾ ਜੀ।
ਇਹਨੂੰ ਅ, ਸਰ ਗ੍ਰਿਫਤਾਰ ਕਿੱਥੋਂ ਕੀਤਾ ਗਿਆ?
ਸੁਖੇਰਾ ਬੋਦਲਾ ਬਹਾਦਰ ਰਕਬਾ ਜੀ।
ਧੰਨਵਾਦ।